ਕੋ ਜਿਹੜੀ ਇਹ ਫਿਲਮ ਆ ਰਹੀ ਹੈ ਸਰਦਾਰ ਜਸਵੰਤ ਸਿੰਘ ਖਾਲੜਾ ਜਿਹੜੇ ਹਿਊਮਨ ਰਾਈਟਸ ਦੇ ਬਹੁਤ ਵੱਡੇ ਐਕਟੀਵਿਸਟ ਹੋਏ ਹਨ ਉਹਨਾਂ ਦੀ ਇਹ ਆਰਟ ਫਿਲਮ ਹੈ ਇੱਕ ਪੰਜਾਬ ਦੀ ਸੱਚੀ ਗਾਥਾ ਜੀ ਬਕੈਲੋ ਵੀ ਜੀ ਵੀ ਅਰਸੂ ਸੁਨਜੀ ਗਾਥਾ ਹੈ ਇਹਦੀ ਤੇ ਫਿਲਮ ਬਣ ਰਹੀ ਹੈ ਬਹੁਤ ਵੱਡੀ ਗੱਲ ਹੈ ਸਾਨੂੰ ਮਾਣ ਪੰਜਾਬ ਦੇ ਉਸ ਮਹਾਨ ਕਲਾਕਾਰ ਤੇ ਦਲਜੀਤ ਦੋਸਾਂਜ ਤੇ ਜਿਨੇ ਇਹ ਬਹੁਤ ਵੱਡਾ ਚਨੋਤੀ ਜਿਹੜਾ ਪੂਰ ਰੋਲ ਹੈ ਉਹਨੇ ਸਵੀਕਾਰ ਕੀਤਾ ਤੇ ਪਹਿਲਾਂ ਵੀ ਉਹਨਾਂ ਨੇ 1984 ਤੇ ਫਿਲਮ ਬਣਾਈ ਸੀਗੀ ਉਹ ਵੀ ਬੜੀ ਮقبول ਹੋਈ ਇਹ ਜਿਹੜੇ ਕਿੰਤੂ ਪ੍ਰੰਤੂ ਆ ਜਿਵੇਂ ਅੱਜ ਲੱਗ ਰਹੇ ਆ ਅ ਖਾਨੜਾ ਸਾਹਿਬ ਦੀ ਫਿਲਮ ਤੇ ਇਹ ਇਲਜ਼ਾਮ ਉਦੋਂ ਵੀ ਲੱਗੇ ਸੀਗੇ ਅਨਫੋਰਚਨਟਲੀ ਉਦੋਂ ਮੈਂ ਪੰਜਾਬ ਦਾ ਫਿਲਮ ਜਿਹੜਾ ਸੈਂਸਰ ਬੋਰਡ ਆ ਭਾਰਤ ਸਰਕਾਰ ਦਾ ਮੈਂਬਰ ਸੀਗਾ 9 ਤੋਂ ਲੈ ਕੇ 14 ਤੱਕ ਉਦੋਂ ਫਿਲਮ ਅ 1984 ਤਾਂ ਆਈ ਸੀਗੀ ਤੇ ਉਹ ਸੀ ਪਾਸ ਕੀਤੀ ਸੀ ਕਿਉਂਕਿ ਉਸ ਫਿਲਮ ਦੇ ਵਿੱਚ ਕੋਈ ਵੀ ਜਿਹੜਾ ਕਹ ਲੋ ਵੀ ਦੇਸ਼ ਪ੍ਰਤੀ ਪੰਜਾਬ ਪ੍ਰਤੀ ਕੋਈ ਐਸਾ ਜਿਹੜਾ ਫਿਲਮ ਕਾਰਡ ਹੈ ਜਾਂ ਕੋਈ ਰੂਲ ਹੈ ਜਾਂ ਦ੍ਰਿਸ਼ ਉਹ ਦੀ ਸੀ ਉਹਦੇ ਚ ਨਜ਼ਰ ਆਉਂਦਾ ਇੱਕ ਪੰਜਾਬ ਦੀ ਉਹ ਵੀ ਇੱਕ ਗਾਥਾ ਸੀ ਕਿਉਂਕਿ ਜਿਹੜਾ ਉਹ ਜਿਹੜਾ ਕਤਲਿਆ ਹੋਇਆ 84 ਦੇ ਵਿੱਚ ਉਹ ਸਾਰੀ ਉਸტორი ਸੀਗੀ ਉਰਬੀ ਨੂੰ ਹੁਰ ਬਾਣਾ ਵੀ ਉਹਦੇ ਵਿੱਚ ਜਿਹੜੇ ਕਿਰਨ ਖੇਰ ਹੁੰਦੇ ਸੀਗੇ ਚੰਡੀਗੜ੍ਹ ਤੋਂ ਐਮਪੀ ਉਸ ਵੇਲੇ ਉਹਨੇ ਇਹ ਫਿਲਮ ਦੇ ਵਿੱਚ ਦਲਜੀਤ ਦੁਸਾਂਜ ਦੀ ਮਦਰ ਦਾ ਰੋਲ ਕੀਤਾ ਸੀਗਾ ਸੋ ਇਹ ਫਿਲਮ ਤੇ ਰੋਕ ਨਹੀਂ ਲੱਗਣੀ ਚਾਹੀਦੀ ਕਿਸੇ ਵੀ ਕੀਮਤ ਤੇ ਕਿਉਂਕਿ ਇਹ ਹਿੰਮਤ ਨਾਲ ਜਿਹੜਾ ਦਰਸਾਉਂਦੀ ਹੈ ਉਮਰਾਈਤੇ ਖਲੜਾ ਸਾਹਿਬ ਨੇ ਬਹੁਤ ਕੰਮ ਕੀਤਾ ਇਹ ਦੁਕਾਨ ਜਿਹੜਾ ਆ 90 92 ਤੋਂ ਪਹਿਲਾਂ ਜਦੋਂ ਪੰਜਾਬ ਦੇ ਵਿੱਚ ਬਹੁਤ ਵੱਡੀ ਕਤਲਗਾਰਤ ਪੁਲਿਸ ਵੱਲੋਂ ਉਸ ਵੇਲੇ ਦੇ ਜਿਹੜੇ ਹਾਕਮ ਸੀਗੇ ਪੁਲਿਸ ਦੇ ਅਫਸਰ ਉਹਨਾਂ ਦੀ ਇਹ ਕਤਲਗਾਰਤ ਜਿਹੜੀ ਆ 25000 ਦੇ ਕਰੀਬ 9 ਸਿੱਖ ਨੌਜਵਾਨ ਬੱਚੇ ਮਾਰ ਕੇ ਤੇ ਉਹਨਾਂ ਦੇ ਜਿਹੜੇ ਸੰਸਕਾਰ ਹੈ ਉਹ ਤਰਨ ਤਰ ਪੱਟੀ ਤੇ ਤੀਜਾ ਦੁਰਗੇਣਾ ਮੰਦਿਰ ਦਾ ਜਿਹੜਾ ਸ਼ਮਸ਼ਾਨ ਘਟ ਇਹ ਸਾਰੇ ਸੰਸਕਾਰ ਉੱਥੇ ਹੋਈ ਸੀ ਸੂਦੇ ਤੇ ਆਧਾਰ ਤੇ ਫਿਲਮ ਹੈ ਫਿਲਮ ਨੂੰ ਮੈਂ ਤਾਂ ਇੱਕ ਹੋਰ ਗੱਲ ਦੇਖੀ ਹੈ ਵੀ ਹਾਲ ਤੱਕ ਕਿਸੇ ਵੀ ਕੋਈ ਵੱਡੇ ਸੰਗਠਨ ਨੇ ਇਹ ਇਹ ਤੇ ਰੋਗਲੈਂਡ ਦੀ ਮੰਗ ਨਹੀਂ ਕੀਤੀ ਸੋ ਜਿਹੜੇ ਹੋ ਰਿਹਾ ਜਿਹੜੇ ਸੀਨ ਘੱਟੇ ਜਾ ਰਹੇ ਹਨ ਚਲੋ ਕੱਟ ਕੇ ਵੀ ਇਹ ਫਿਲਮ ਰਿਲੀਜ਼ ਹੋਊਗੀ ਉਹ ਰੋਕੀ ਨਹੀਂ ਜਾ ਸਕਦੀ ਸਰ ਲੱਗਦਾ ਕਿ ਲੋਕਾਂ ਨੂੰ ਪਤਾ ਲੱਗਣਾ ਕਿ ਇਹ ਖਾਲੜਾ ਸਾਹਿਬ ਦੀ ਜਿੰਨੀ ਮਰ ਹੈ ਕਿਉਂਕਿ ਮਨੁੱਖੀ ਅਧਿਕਾਰਾਂ ਬਾਰੇ ਜਿਆ ਪਿਆ ਕਰਦੇ ਉਹਨਾਂ ਨੌਨ ਬੋਲਨ ਦੀ ਆਵਾਜ਼ ਦਿੱਤੀ ਸੀ ਜਿਹੜੇ ਲਗਾਤਾਰ ਮਿਟੇ ਹੋ ਰਹੇ ਸੀ ਪੰਜਾਬ ਦੀ ਗੱਲ ਕੀਤੀ ਦੇਖੋ ਇਦੋਂ ਵੱਡੀ ਗੱਲ ਖਾਲੜਾ ਸਾਹਿਬ ਤੋਂ ਅਲਾਵਾ ਇਹ ਗੱਲ ਚੁੱਕੀ ਦੀ ਕਿਸੇ ਨੇ ਇੱਕ ਵਾਹਦ ਜਸਵੰਤ ਸਿੰਘ ਖਾਲੜਾ ਹੋਏ ਆ ਉਹ ਹਿਪਰ ਰਾਈਟ ਦੇ ਵੱਡੇ ਐਕਟੀਵਿਸਟ ਪੰਜਾਬ ਦੇ ਵਿੱਚ ਜਿਹੜਾ ਨੇ ਪੰਜਾਬ ਇੰਡੀਆ ਹੀ ਨਹੀਂ ਅਮਰੀਕਾ ਕੈਨੇਡਾ ਇੰਗਲੈਂਡ ਉੱਥੇ ਜਾ ਕੇ ਵੀ ਉਹਨੇ ਉਹ ਜਿਹੜੀਆਂ ਉਹਨਾਂ ਸਰਕਾਰਾਂ ਨੂੰ ਇਹ ਬੇਨਤੀ ਕੀਤੀ ਵੀ ਪੰਜਾਬ ਦੇ ਵਿੱਚ ਐਡਾ ਤਸ਼ੱਦਦ ਹੋ ਰਿਹਾ ਹੈ ਗਵਰਨਰ ਦੇ ਰਾਜ ਦੇ ਵਿੱਚ ਕੇ ਪੀ ਐਸ ਗਿਲਦਾ ਰਾਜ ਸੀਗਾ ਉਰਾ ਜਿਹੜੇ ਡੀ ਐਸ ਪੀ ਲੈਵਲ ਦੇ ਅਫਸਰ ਹੈ ਉਹ ਸਾਰੇ ਪੰਜਾਬ ਦੇ ਵਿੱਚ ਉਹ ਡੀਐਸਪੀ ਅਫਸਰਾਂ ਨੂੰ ਐਸਐਸਪੀ ਲਾਇਆ ਹੋਇਆ ਸੀ ਉਸ ਵੇਲੇ ਕਿਉਂਕਿ ਤਸ਼ੱਦਦ ਉਹ ਹੁਕਮ ਸੀਗੇ ਕੇਪੀਐਸ ਗਿਲਦੇ ਜਦ ਉੱਪਰ ਜਿਹੜੀ ਹਕੂਮਤ ਸੀਗੀ ਉਦੋਂ ਕਾਂਗਰਸ ਦੀ ਉਹਨਾਂ ਦਾ ਹੁਕਮ ਚੱਲਦੇ ਸੀਗੇ ਤੇ ਬਾਹਰਲਾ ਜਿਹੜਾ ਦਬਾਅ ਪਿਆ ਅ ਇੰਟਰਨੈਸ਼ਨਲ ਤੇ ਇਹ ਜਿਹੜੀ ਖੰਡਾੜਾ ਸਾਹਿਬ ਦੀ ਰਿਪੋਰਟ ਸੀ ਓ ਸੀਬੀਆਈ ਦਾ ਕੇਸ ਵੀ ਰਜਿਸਟਰ ਹੋਇਆ ਇਹ ਮੇਰਾ ਖਿਆਲ ਕਾਫੀ ਤਾਂ ਅਫਸਰਾਂ ਨੂੰ ਉਹਦੀ ਸਜ਼ਾ ਵੀ ਮਿਲ ਗਈ ਹੈ ਕਈ ਅਫਸਰ ਮਰ ਵੀ ਚੁੱਕੇ ਆ ਅਜੀਤ ਸਿੰਘ ਸੰਧੂ ਉਹ ਆਪ ਹੀ ਉਹਨੇ ਸੁਸਾਇਡ ਕਰ ਲਿਆ ਸੀਗਾ ਹੋਰ ਵੀ ਕਈ ਅਫਸਰ ਆ ਮਰ ਗਏ ਜਿਹੜੇ ਹਾਲੇ ਟਰਾਇਲ ਚੱਲ ਰਹੇ ਆ ਮੈਨੂੰ ਪਤਾ ਲੱਗਿਆ ਵੀ ਇੱਕ ਮਹਾਲੀ ਜਿਹੜੀ ਸੀਬੀਆਈ ਕੋਰਟ ਹੈ ਉੱਥੇ ਵੀ ਟਰਾਇਲ ਚੱਲ ਰਹੇ ਆ ਜਿਹੜੇ ਇਹ ਬੇਦੋਸ਼ੀ ਸਿੱਖ ਨੌਜਵਾਨ ਮਾਰੇ ਸੀਗੇ ਪੁਲਿਸ ਨੇ ਉਹਨਾਂ ਦਾ ਸੋ ਇਹ ਜਿਹੜੀ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ ਸਾਰੀ ਅੱਜ ਦੀ ਨਵੀਂ ਪੀੜ੍ਹੀ ਨੂੰ ਵੀ ਉਦੋਂ ਕੀ ਹੋਇਆ 82 ਤੋਂ ਲੈ ਕੇ 90 ਕਰਮੇ ਤੱਕ ਵੀ ਕਿਹੜੇ ਕੀ ਹਾਲਾਤ ਸੀ ਕੀ ਹੋਇਆ ਵੀ ਕਿਉਂ ਉਹਨਾਂ ਨੌਜਵਾਨਾਂ ਨੂੰ ਬੇਕਸੂ ਨੌਜਵਾਨਾਂ ਨੂੰ ਮਾਰਿਆ ਗਿਆ ਨੌਜਵਾਨਾਂ ਦੀ ਆਵਾਜ਼ ਕਿਤੇ ਕਿਤੇ ਸਾਡਾ ਸਭ ਖੁੱਦ ਮਿਸ਼ਿੰਗ ਹੋ ਗਏ ਇਸ ਨੂੰ ਲੈ ਕੇ ਲੱਗਦਾ ਕਿ ਵੱਡੇ ਜਨ ਨੇ ਸਵਾਲ ਉਹਨਾਂ ਦੇ ਵਿੱਚ ਪੁੱਛੀ ਜਾ ਸਕਦਾ ਹੈ ਨਹੀਂ ਤੇ ਬੇਸਿਕਲੀ ਹੋਏ ਉਹਨਾਂ ਨੂੰ ਘਰੋਂ ਚੱਕਿਆ ਪੁਲਿਸ ਨੇ ਤਰੰਤਾਰ ਪੁਲਿਸ ਨੇ ਉਹਨਾਂ ਨੂੰ ਘਰੋਂ ਚੱਕ ਕੇ ਉਹਨਾਂ ਨੂੰ ਮਾਰਿਆ ਗਿਆ ਤਸ਼ੱਦਦ ਕਰਕੇ ਮਾਰ ਕੇ ਉਹਨਾਂ ਨੂੰ ਚਲੋ ਕਹਿੰਦੇ ਕਈ ਤਾਂ ਕਹਿੰਦੇ ਵੀ ਉਹ ਜਿਹੜਾ ਦਰਿਆ ਹੈਗਾ ਬਿਆਸ ਦੇ ਵਿੱਚ ਰੋੜ ਦਿੱਤਾ ਗਿਆ ਸੋ ਉਹ ਵੀ ਸੀਬੀਏ ਦੇ ਵਿੱਚ ਗਵਾਹ ਵੀ ਸੀਗੇ ਜਿਹਨਾਂ ਨੂੰ ਹਾਲ ਪਤਾ ਆ ਪਰ ਅਨਫੋਰਚਨਟਲੀ ਜਿਹੜਾ ਐਸਐਸਪੀ ਸੀਗਾ ਸੰਦੂ ਉਹ ਅੱਜ ਇਸ ਦੁਨੀਆ ਤੇ ਹੈ ਨਹੀਂਗਾ ਸਚਾਈ ਤਾਂ ਇਹੀ ਲੋਕ ਦੱਸ ਸਕਦੇ ਆ ਕਈ ਜਿੰਦੇ ਵੀ ਅੱਜ ਵੀ ਜਿਹਨਾਂ ਨੂੰ ਪਤਾ ਉਸ ਸਾਰੇ ਜਿਹੜਾ ਉਦੋਂ ਹਾਲਾਤ ਸੀਗੇ ਇਹ ਸਾਰੀ ਜਦੋਂ ਫਿਲਮ ਸਾਹਮਣੇ ਆਊਗੀ ਫਿਲਮ ਦੇ ਵਿੱਚ ਦੁਨੀਆ ਨੂੰ ਸਚਾਈ ਪਤਾ ਲੱਗੂਗੀ ਵੀ ਅਸਲ ਗੱਲ ਕੀ ਸੀਗੀ ਸਰ ਤੁਸੀਂ ਕਹਿੰਦਾ ਕਿ ਫਿਲਮਾਂ ਦੇ ਉੱਤੇ ਰੋਕ ਜਿਹੜਾ ਸੈਂਸਰ ਕਲੋਡਾ ਸਕਦੇ ਤੇ ਕਿੰਨੇ ਕੁ ਜੇ ਕਿਸ ਤਰ੍ਹਾਂ ਜਿਹੜੀ ਕਟਿੰਗ ਕਰਦੇ ਦੇਖੋ ਉਸ ਫਿਲਮ ਤੇ ਰੋਕ ਲੱਗਦੀ ਹੈ ਜਿਹੜੀ ਫਿਲਮ ਦੇਸ਼ ਵਿਰੋਧੀ ਹੋਵੇ ਜਾਂ ਜਿਹੜੀ ਫਿਲਮ ਦੇ ਵਧਣ ਨਾਲ ਜਾਂ ਚੱਲਣ ਨਾਲ ਜਾਂ ਸਿਰਮਾਂ ਕਰੰਗ ਦੇ ਵਿੱਚ ਲੱਗਣ ਨਾਲ ਉਸ ਦੇਸ਼ 'ਚ ਹਾਲਾਤ ਖਰਾਬ ਹੋਣ ਜਾਂ ਉਹ ਸੂਬੇ ਦੇ ਹਾਲਾਤ ਖਰਾਬ ਜਿਹੜੀ ਮੈਸੈਂਜਰ ਆਫ ਗੋਡ ਫਿਲਮ ਸੀਗੀ ਉਹਦੇ ਤੇ ਬਹੁਤ ਵੱਡੇ ਇਤਰਾਜ਼ ਉਸ ਵੇਲੇ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿਗੇ ਜੈਨੀ ਜੁਗਿੰਦਰ ਸਿੰਘ ਬਦਾਂਤੀ ਉਹਨਾਂ ਨੇ ਮੈਨੂੰ ਇੱਕ ਪੱਤਰ ਲਿਖਿਆ ਸੀਗਾ ਵੀ ਜਿਹੜੀ ਇਹ ਫਿਲਮ ਹੈ ਰਾਮ ਰਹੀ ਮਲੋਂ ਫਿਲਮਾਈ ਜਾ ਰਹੀ ਹੈ ਮੈਸेंजर ਆਫ ਗੋਡ ਵੀ ਇਹਦੇ ਤੇ ਪਵੰਦੀ ਲੱਗਣੀ ਚਾਹੀਦੀ ਹੈ ਉਹ ਮੈਂ ਅਸੀਂ ਉਹ ਫਿਲਮ 10 ਵਾਰ ਦੇਖੀ ਜਦੋਂ ਉਹ ਫਿਲਮ ਸਾਡੀ ਚੇਅਰਪਰਸਨ ਸਿਗੀ ਲੀਨਾ ਸੈਮਸਨ ਉਹ ਇੱਕ ਸਾਊਥ ਇੰਡੀਅਨ ਲੇਡੀ ਸੀਗੀ ਉਹਦੇ ਉਹ ਪੰਜਾਬੀ ਘਟ ਜਾਣਦੇ ਸੀਗੇ ਤੇ ਉਹਨਾਂ ਨੇ ਮੈਨੂੰ ਹਰ ਚੀਜ਼ ਬਾਰੇ ਪੁੱਛਿਆ ਵੀ ਇਹ ਵੀ ਕੀ ਹੈ ਮੈਂ ਕਿਹਾ ਜੀ ਇਹਦੇ ਵਿੱਚ ਜਿਹੜਾ ਰਾਮ ਰਹੀਮ ਰੋਲ ਕਰ ਰਿਹਾ ਹੀਰੋ ਦਾ ਇੱਕ ਚੁਣੌਤੀ ਦੇ ਰਿਹਾ ਕੌਮ ਨੂੰ ਸਿੱਕਾ ਕੌਮ ਨੂੰ ਵੀ ਇਹ ਫਿਲਮ ਜਦੋਂ ਚੱਲੂਗੀ ਜਾਂ ਲੱਗੂਗੀ ਇਹਦੇ ਨਾਲ ਸਾਡੇ ਦੇਸ਼ ਦੇ ਰਾਤ ਵੀ ਖਰਾਬ ਹੋ ਸਕਦੇ ਆ ਸੋ ਅਸੀਂ ਉਹ ਫਿਲਮ ਰਿਜੈਕਟ ਕੀਤੀ ਉਦੋਂ 14 ਦੇ ਵਿੱਚ ਮਨੀਸ਼ ਤਿਵਾੜੀ ਇਨਫੋਰਮੇਸ਼ਨ ਬ੍ਰਾਡਕਾਸਟਿੰਗ ਮਿਨਿਸਟਰ ਸਿਕਨ ਸਰਕਾਰ ਬਦਲ ਗਈ ਸਰਕਾਰ ਬਦਲਣ ਤੋਂ ਬਾਅਦ ਕਾਫੀ ਅਕਸ਼ੇ ਕੁਮਾਰ ਸੁਖਵੀਰ ਬਾਦਲ ਕਾਫੀ ਅੰਦਰ ਆਉਲ ਵੀ ਫਿਲਮ ਇਹਨਾਂ ਨੇ ਉਦੋਂ ਸੈਂਸਰ ਬੋਰਡ ਦੇ ਉੱਤੇ ਇੱਕ ਟ੍ਰਿਬਿਊਨਲ ਹੈ ਫਿਲਮ ਟ੍ਰਿਬਿਊਨਲ ਇਹਨਾਂ ਨੇ ਫਿਲਮ ਉਦੋਂ 15 ਦੇ ਵਿੱਚ ਟ੍ਰਿਬਿਊਨਲ ਤੋਂ ਪਾਸ ਕਰਾ ਕੇ ਚਲਾਈ ਸਦੇਸ਼ ਦੇ ਵਿੱਚ ਔਰ ਮੈਨੂੰ ਯਾਦ ਆ ਇੱਥੇ ਪੰਜਾਬ ਦੇ ਵਿੱਚ ਫਿਲਮ ਜਦੋਂ ਚੱਲਦੀ ਸੀ ਤਾਂ ਸਿਨੇਮਾ ਘਰਾਂ ਦੇ ਵਿੱਚ ਪ੍ਰੇਮੀ ਦੇਖਣ ਵਾਲੇ ਬਹੁਤ ਘੱਟ ਹੁੰਦੇ ਸੀਗੇ ਤੇ ਪੰਜਾਬ ਪੁਲਿਸ ਜ਼ਿਆਦਾ ਹੁੰਦੀ ਸੀ ਤੋ ਇਹ ਇਹ ਜਿਹੇ ਫਿਲਮਾਂ ਨਹੀਂ ਅ ਅ ਬੜਨੀਆਂ ਵੀ ਨਹੀਂ ਚਾਹੀਦੀਆਂ ਤੇ ਇਹਨਾਂ ਤੇ ਰੋਕ ਲੱਗਣੀ ਜ਼ਰੂਰੀ ਹੈ ਪਰ ਜਿਹੜੀ ਆ ਫਿਲਮ ਹੈ ਅ ਅ ਕਰਨਲ ਸਾਹਿਬ ਵਾਲੀ ਇਸ ਫਿਲਮ ਦੇ ਵਿੱਚ ਤਾਂ ਇੱਕ ਸਚਾਈ ਹੈ ਇੱਕ ਗਾਥਾ ਹੈ ਉਸ ਵੀਰੇ ਦੀ 10 ਸਾਲ ਜੋ ਪੰਜਾਬ ਦੇ ਵਿੱਚ ਹੋਇਆ ਉਹਦੀ ਇੱਕ ਗਾਥਾ ਹੈ ਸਚਾਈ ਹੈ ਇਹ ਤਾਂ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ ਤੇ ਮੈਂ ਇੱਕ ਹੋਰ ਫਿਲਮ ਸੀ ਉਦੋਂ ਪਦਮਾਵਤੀ ਬਹੁਤ ਵੱਡੇ ਬੈਨਰ ਦੀ ਫਿਲਮ ਸੀ ਉਹਦੇ ਤੇ بڑا ਜਿਹੜੇ Hindu ਸੰਗਠਨਾਂ ਦੇਸ਼ ਦੇ ਉਹਨਾਂ ਨੇ ਇਤਰਾਜ਼ ਵੀ ਉਠਾਏ ਵੀ ਇਹ ਫਿਲਮ ਪਦਮਾਵਤੀ ਰੀਲਿਸ ਨਹੀਂ ਹੋਣੀ ਚਾਹੀਦੀ ਸੋ ਵੱਡੇ ਬੈਨਰ ਦੀ ਫਿਲਮ ਸੀਗੀ ਤੇ ਉਹ ਜਦੋਂ ਸਮਝੌਤਾ ਹੋਇਆ ਨਾਂ ਚੇਂਜ ਕਰਕੇ ਉਹਦਾ ਪਦਮਾਵਤ ਰਖਤ ਫਿਲਮ ਤੇ ਰੋਕ ਨਹੀਂ ਲਾਈ ਜਾ ਸਕਦੀ ਕਿਸੇ ਵੀ ਕੀਮਤ ਤੇ ਜਿਹੜੀਆਂ ਫਿਲਮਾਂ ਕਿਉਂਕਿ ਪਦਵਾ ਜਿਹੜੀ ਪਦਮਾਵਤੀ ਉਹ ਵੀ ਇੱਕ ਸੱਚੀ ਗਾਥਾ ਹੈ ਸਾਡੇ ਇਤਿਹਾਸ ਦੀ ਤੂੰ ਗਾਥਾ ਨੂੰ ਅੱਜ ਦੀ ਪੀੜ੍ਹੀ ਨੇ ਦੇਖਿਆ ਬੜਾ ਸਰਾਇਆ ਔਰ ਫਿਲਮ ਸੁਪਰ ਹਿੱਟ ਹੋਈ ਔਰ ਮੈਸਾਬੀਦਾ ਵੀ ਇਹ ਜਿਹੜੀਆਂ ਫਿਲਮਾਂ ਨੇ ਜਿਵੇਂ ਦਲਜੀਤ ਸਾਜ ਨੇ 1984 ਕੀਤੀ ਜਾਂ ਹੁਣ ਜਿਹੜੀ ਉਹ ਫਿਲਮੇ ਕਰ ਰਹੇ ਆ ਕਨੈਡਾ ਸਾਹਿਬ ਤੇ ਇਹ ਫਿਲਮਾ ਸਾਡੇ ਆਉਣ ਵਾਲੀ ਜਿਹੜੀਆਂ ਪੀੜ੍ਹੀਆਂ ਨੇ ਉਹਨਾਂ ਲਈ ਇੱਕ ਇਤਿਹਾਸ ਹੈ ਵੀ ਸਾਡੇ ਪੰਜਾਬ ਦੇ ਵਿੱਚ ਕੀ ਕੁਝ ਹੁੰਦਾ ਰਿਹਾ ਅਗਰ ਬੁਗਲਨ ਤੋਂ ਬਾਅਦ ਵੀ ਇਹ ਜਿਹੜੇ ਤਸ਼ੱਦਦ ਹੋਏ ਐ 84 ਦੇ ਦੰਗੇ ਕਹਿ ਲਓ ਬਲੂ ਸਟਾਰ ਰੈਪ੍ਰੀਸ਼ਨ ਕਹਿ ਲਓ ਸਿੱਖ ਨੌਜਵਾਨਾਂ ਦੀ ਨਸਲਕੁਸ਼ੀ ਕਹਿ ਲਓ ਇਹ ਸਾਰੇ ਮੁਗਲਾਂ ਤੋਂ ਬਾਅਦ ਜਿਹੜੀ ਤਸ਼ੱਦਦ ਹੈ ਇਹ ਹੋਈ ਹੈ ਇਹ ਸਾਡੀ ਨੌਜਵਾਨ ਪੀੜੀ ਨੂੰ ਬਿਲਕੁਲ ਯਾਦ ਹੋਣੀ ਚਾਹੀਦੀ ਹੈ ਤੇ ਉਹਨਾਂ ਨੂੰ ਦੱਸਣੀ ਵੀ ਚਾਹੀਦੀ